ਸਾਰੇ ਨੂੰ ਸਾਸਰੀ ਘਰ ਬਈ ਅਸੀਂ ਪਿੰਡ ਦੇ ਵਿੱਚ ਜਦੋਂ ਆਏ ਪਤਾ ਲੱਗ ਗਿਆ ਵੀ ਛੋਟੇ ਇਧਰ ਹੜਾਏ ਨੇ ਮਾਪਨੇ ਜੀਵੀਦਾਰ ਭਾਈ ਨੇ ਦੋ ਦਿਨ ਮੇਰਾ ਗਲਾ ਬਹਿ ਗਿਆ ਐਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਉਹ ਆਪਣੇ ਪੰਜਾਬ ਦੇ ਭਾਈ ਨੇ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਿਆ ਹੋ ਗਿਆ 2.5 ਲੱਖ ਰੁਪਿਆ ਹੋ ਗਿਆ 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ ਸਮਾਨ ਲੈ ਕੇ ਆਏ ਉਰੇ ਸਾਨੂੰ ਇਹ ਦੀਏ ਜਿਹੜੇ ਤੇ ਜੀਵੀਦਾਰ ਭਾਈ ਨੇ ਉਧਰ ਸੌ ਕਾ ਦੀ ਲੰਗਰ ਲਈ ਖੜੇ ਨੇ ਚਾਹ ਦਾ ਜਿਹੜੇ ਦੂਜੇ ਨੇ ਉਹ ਖੌਹੂ ਖੌਹੂ ਖੌਹ ਸਾਡੇ ਬੰਦੇ ਦੇ ਭੈਣ ਚੋਂ ਕਰੂਟ ਮਾਰੇ ਹੱਥਾਂ ਦੇ ਕਰੂਟ ਇੰਨੇ ਵਿਖੂ ਵੀ ਟਰਾਲੀ ਸਾਰੀ ਲਵੇ ਰੱਖ ਲਈਏ ਕੋਈ ਬੰਦੇ ਵਾਲੀ ਗੱਲ ਹੈ ਜਰ ਇਹ ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸੌ ਅਸੀਂ ਨਹੀਂ ਆਉਦੇ ਹੈਗੇ ਮੁੜ ਕੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਔਰ ਇਹ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ ਮੈਨੂੰ ਮਹਾਰਾਜ ਦੀ ਸੌ ਪਿੰਡ ਮੇਰਾ ਉੱਬਾਂ ਲਗਾ ਜ਼ਿਲ੍ਹਾ ਮੇਰਾ ਸੰਗਰੂਰ ਆ ਮੈਂ ਮਹਾਰਾਜ ਦੀ ਸੌ ਖਾਣਾ ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ ਮੇਰਾ ਮਨ ਖੱਟਾ ਹੋ ਗਿਆ ਕੁਣ ਵੀ ਜੇ ਕੋਈ ਕੇਰੇ ਕੇਰੇ ਕੇਰ ਕੇ ਆਏ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ ਕਿਹੜੇ ਕਿਹੜੇ ਪਿੰਡ ਦੀ ਗੱਲ ਆ ਯਾਰ ਪਿੰਡ ਦੀ ਗੱਲ ਆ ਨਾ ਲੋਕੀ ਸੁਣੋ ਸਾਰੇ ਜਿਹੜਾ ਜਿਹੜਾ ਜ਼ਿੰਮੇਦਾਰ ਭਾਈ ਆ ਉਹਨੂੰ ਮੈਂ ਪੁੱਛਿਆ ਮਾਹ ਜੀ ਸਾਨੂੰ ਕੀ ਚਾਹੀਦਾ ਉਹ ਕਹਿੰਦੇ ਨਾ ਸਾਨੂੰ ਨਹੀਂ ਕੋਈ ਚਾਹੀਦਾ ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂੜ ਤੱਕ ਖੋਣ ਤੱਕ ਜਾਂਦੇ ਨੇ ਤੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਉਹ ਕਿੱਡੀ ਕ ਗੱਲ ਹੈਗੀ ਸਾਰੀ 4-5 ਰੁਪਏ ਦੀ ਗੱਲ ਆ ਹਾਂਜੀ ਉਹਦੇ ਪਿੱਛੇ ਲੜ ਲੜਾਈ ਆਪਚਾ ਵੀ ਮੈਂ ਖੋਲਾ ਮੈਂ ਖੋਲਾ ਜੇ ਕੋਈ ਸਾਲੀ ਬੰਦੇ ਵਾਲੀ ਗੱਲ ਆਪਾਂ ਇਨਸਾਨਾਂਗੇ ਆਪਾਂ ਇਨਸਾਨਾਂਗੇ ਇਨਸਾਨ ਵਾਲੇ ਕੰਮ ਕਰੋ ਯਾਰ ਜ਼ਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਦੇਖੀ ਅੱਲੇ ਤੂੰ ਸਾਡੇ ਲੱਕੇ ਚ ਆ ਜਿਓ ਚਾਹੇ ਕੋਈ ਕਰੀਬਾ ਚਾਹੇ ਅਮੀਰਾ ਚਾਹੇ ਕੋਈ ਇਹ ਗੱਲ ਕਰਤੀ ਦਿਖਾ ਗਿਆ ਯਾਰ ਛੋਟੀ ਬੇਇਜ਼ਤੀ ਕਰਾਈ ਜਾਂਦੇ ਨੇ ਤੁਸੀਂ ਇੰਨੇ ਖੜ ਜਾ ਤੁਸੀਂ ਇੰਨੇ ਤੱਕੜਿਓ ਮੱਝ ਵਾਲੇ ਅਫਦਾਲੀ ਨਾਲ ਤੁਸੀਂ ਲੜਿਓ ਠੀਕ ਆ ਸੁਣੋ ਨਾਲ ਨਾਲ ਤੁਸੀਂ ਲੜਿਓ ਸੁਣਾ ਮੱਝ ਵਾਲਿਆ ਠੀਕ ਆ ਅਬਦਾਲੀ ਨਾ ਤੁਸੀਂ ਲੜਿਓ ਨਾਦਰ ਨਾ ਤੁਸੀਂ ਲੜਿਓ 84 ਤੁਸੀਂ ਨੇ ਹੜਾਈ ਆ ਸਾਰਾ ਕੁਝ ਤੁਸੀਂ ਨੇ ਹੜਾਈ ਆ ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਤੀਗੇ ਸਾਡੇ ਕਣੀ ਹੈ ਹੀ ਨਹੀਂ ਤੀਗੇ ਕੁਸਾ ਟਿੱਬੇ ਤੀਗੇ ਤੁਸੀਂ ਨੇ ਸਾਰਾ ਕੁਝ ਕਰਿਆ ਤੁਸੀਂ ਨੇ ਲੜਾਈਆਂ ਲੜੀਆਂ ਨੇ ਸੋ ਛੋਟੀ ਬੇਇਜ਼ਤੀ ਕਰਾਰੇ ਨੇ ਇਹ ਬੰਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਿਹੜੇ ਇਹ ਕੰਮ ਕਰ ਰਹੇ ਨੇ ਛੋਟੀ ਬੇਇਜ਼ਤੀ ਕਰਾਰੇ ਨੇ ਮੇਰੇ ਦਿਲ 'ਚ ਇੰਨੀ ਜਗ੍ਹਾ ਦਿੱਗੀ ਵੀ ਹਾਂ ਜਿਹੜੇ ਮਝਾਇਲ ਨੇ ਬੀ ਬਹੁਤ ਵਧੀਆ ਬੰਦੇ ਨੇ ਬੰਦੇ ਤੋਂ ਹੀ ਵਧੀਆ ਭਾਈ ਸਾਡੀ ਟਰਾਲੀ ਉਥੇ ਮੂਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਨੇਗੇ ਮੂਰੇ ਟ੍ਰੈਂਡ ਦੀ ਆ ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ ਮੈਨੂੰ ਕਹਿੰਦੇ ਵੀ ਇੱਥੇ ਟਰੈਕ ਰੋਕ ਲਾ ਪਾਣੀ ਦੀਗਾ ਮੂਰੇ ਡੰਡੇ ਨਾਲ ਆਪ ਫੇਰ ਕੇ ਕਢਵਾ ਕੇ ਲੈ ਪਰ ਯਾਰ ਆ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ ਮੈਨੂੰ ਮਹਾਰਾਜ ਦੀ ਸੋ ਜੇ ਮੈਂ ਮੁੜ ਕੇ ਆ ਗਿਆ ਮੈਂ ਨਹੀਂ ਆਉਦਾ ਹੈਗਾ ਅੱਲਾ ਹੀ ਮੰਨ ਲੈ ਭਰਾ ਅਸੀਂ ਸਾਰੇ ਸਾਰੇ ਕੋਈ ਨਹੀਂ ਵਾਹਿਗੁਰੂ ਜੀ ਕੀ ਫਤਿਹ ਭਾਈ ਮੈਂ ਆਉਂਦਾ ਅੰਬਰ ਸਰਾਵਾਂਗੇ ਛੋਟੇ ਲਾਕੇ ਜਾਵਾਂ ਮੱਥਾ ਟੇਕਣਾ ਵੇ ਸਾਰਾ ਕੁਝ ਕਰਾਂਗੇ ਪਰ ਆ ਕੰਮ ਨਹੀਂ ਕਰਦੇ ਕਿਸੇ ਗਰੀਬ ਦੀ ਗੁੜੀ ਦਾ ਜਾਹ ਕਰਦਾਂਗੇ ਪਰ ਆ ਕੰਮ ਨਹੀਂ ਕਰਦੇ ਜਮੀ ਮੜ ਘੱਟਾ ਹੋ ਗਿਆ 2 ਲੱਖ ਰੁਪਏ ਦਾ 1 ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ 2 ਲੱਖ ਰੁਪਏ ਦਾ ਭਾਏਟਾਂ ਚ ਪਾ ਕੇ ਪਿੱਕਰੇ ਬਰਤਨ ਵਾਲਾ ਰਸੋਈ ਦੇ ਬਰਤਨ ਵਾਲਾ ਜਮੀ ਮੜ ਘੱਟਾ ਕਰਦਾ ਸਾਰਾ ਸਾਰਾ ਛੋਟਾ ਸਾਰਾ